ਇਹ ਸਰਕਾਰ ਬੜੀ ਬਹੁਤ ਪਿਛਲੇ ਸਮੇਂ ਦੇ ਵਿੱਚ ਜਿਹੜਾ ਬੈਕਫੁੱਟ ਤੇ ਲੈ ਆਂਦਾ ਵਾ ਤੇ ਉਹਨੂੰ ਸਾਂਭਣ ਦੀ ਲੋੜ ਆ। ਨਹੀਂ ਹੈਗੇ ਤੇ ਤੁਸੀਂ ਬੜੇ ਮਾਣ ਵਾਲੀ ਗੱਲ ਹੈ ਤੇ।
ਬੀਡੀਪੀਓ ਬਲਾਕ ਚੋਗਾਵਾਂ ਤੋਂ ਸੈਕਟਰੀ
ਪਏਗਾ, ਪਰ ਅਸੀਂ ਦੋ ਹਜ਼ਾਰ ਤੇਈ ਤੋਂ ਲੱਗੇ ਹੋਏ ਹਾਂ, ਕੋਈ ਚੱਕਰ ਨਹੀਂ। ਆਤਮਾ ਨੇ ਦਿੱਤੇ ਨੇ, ਉਹਨੇ ਆਪਾਂ ਭੋਗਣੀ। ਸੋ ਇਸ ਕਰਕੇ ਮਰਨ ਮਰਾਉਣ ਦਾ ਡਰ ਤੇ ਨਿਕਲ ਗਿਆ ਵਾ।
ਸਰਦਾਰ ਸਤਨਾਮ ਸਿੰਘ ਜੀ ਅਰਲੀਵਾਲ, ਨਸ਼ਾ ਮੁਕਤੀ ਮੋਰਚਾ ਤੋਂ ਸੁਖਦੀਪ ਸਿੰਘ ਛੀਨਾ।
ਆਜੋ ਫੋਟੋ ਕਰਾ ਲੈ।
ਕੀ ਫਤਿਹ। ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ ਆ, ਉਸੇ ਦੇ ਤਹਿਤ ਆਪਣੇ ਹਲਕਾ ਇੰਚਾਰਜ ਨਸ਼ਾ ਮੁਕਤੀ ਮੋਰਚਾ।
ਨੂੰ ਬੇਨਤੀ ਕਰਦਾ ਤੇ ਇੱਥੇ ਤੇ ਬਾਪੂ ਜੀ ਹੁਣੀ ਬੈਠੇ, ਇਹਨਾਂ ਦੀ ਪੰਚਾਇਤ ਆ, ਇਹ ਹਲਕੇ ਨੂੰ ਰਿਪਰੈਜ਼ੈਂਟ ਵੀ ਕਰਦੇ ਆ। ਸੋ ਪੰਜੂ ਕਲਾਲ ਦੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਪਲੀਜ਼ ਜਦੋਂ ਵੀ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਜਾਂ ਕੋਈ ਚੋਰ ਫੜਿਆ ਜਾਂਦਾ, ਉਹਦੇ ਪਿੱਛੇ ਨਾ ਜਾਓ, ਉਹਦੇ ਪਿੱਛੇ ਫੋਨ ਨਾ ਕਰੋ, ਉਹਦੀ ਜ਼ਮਾਨਤ ਨਾ ਕਰਾਓ। ਜੇ ਆਪਾਂ ਹਲਕੇ ਨੂੰ ਰਿਪਰੈਜ਼ੈਂਟ ਕਰਨ ਵਾਲੇ ਹੀ ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਨਾ ਕਰ ਸਕੇ, ਤਾਂ ਫਿਰ ਆਪਾਂ ਹਲਕੇ ਨੂੰ ਕਿੱਦਾਂ ਨਸ਼ਾ ਮੁਕਤ ਕਰਾਂਗੇ, ਆਪਣੇ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਿੱਦਾਂ ਕਰਾਂਗੇ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਿੱਦਾਂ ਕਰਾਂਗੇ? ਪਹਿਲਾਂ ਤਾਂ ਸਾਨੂੰ ਆਪਣੇ ਪਿੰਡਾਂ ਨੂੰ ਕਰਨਾ ਪਊਗਾ ਤੇ ਉਸ ਦੇ ਵਾਸਤੇ ਆਪਾਂ ਨੂੰ ਨਿਡਰ ਹੋ ਕੇ ਚੱਲਣਾ ਪਊਗਾ। ਜੇ ਆਪਾਂ ਇੱਕ ਆਖੀਏ ਵੀ ਆਪਾਂ ਡਰੀ ਵੀ ਜਾਈਏ ਤੇ ਆਖੀਏ ਵੀ ਪਿੰਡ ਚੋਂ ਸਿਸਟਮ ਸਹੀ ਸਹੀ ਕਰ ਲਈਏ ਜਾਂ ਨਸ਼ੇ ਵਾਲਿਆਂ ਨੂੰ ਪਿੰਡ ਚੋਂ ਕੱਢ ਦਈਏ, ਨਸ਼ਾ ਖਤਮ ਕਰ ਦਈਏ, ਉਸ ਦੇ ਵਾਸਤੇ ਆਪਾਂ ਨੂੰ ਸਿਰ ਧੜ ਦੀ ਤੇ ਫਿਰ ਲਾਉਣੀ ਪਊਗੀ। ਜੇ ਇਸ ਮੁਹਿੰਮ ਦੇ ਸਾਥੀ ਬਣਨਾ ਆ ਤੇ ਫਿਰ ਨਿਡਰ ਹੋ ਕੇ ਬਣਨਾ ਪਊਗਾ, ਕਿਉਂਕਿ ਜੇ ਕੁਝ ਚੰਗਾ ਕਰਨ ਵਾਸਤੇ ਆਪਾਂ ਬਾਹਰ ਨਿਕਲਦੇ ਆ ਤੇ ਕੁਰਬਾਨੀਆਂ ਦੇਣੀਆਂ ਸੁਭਾਵਿਕ ਨੇ।
ਐਸੇ ਗੋਲੇ ਖਾਂਦੇ ਹੋਏ, ਪਾਣੀ ਦੀਆਂ ਬੁਛਾਰਾਂ ਸਹਿੰਦੇ ਹੋਏ ਉੱਥੇ ਆਪਾਂ ਇੱਕ ਸਾਲ ਧਰਨੇ 'ਚ ਰਹਿ ਕੇ ਆਏ ਹਾਂ। ਇੱਥੇ ਤੇ ਆਪਾਂ ਪਿੰਡ ਦੇ ਵਿੱਚ ਸਭ ਤੋਂ ਪਹਿਲੀ ਜੰਗ ਆਪਣੀ ਦੇਖਣੀ ਹੈ, ਆਪਣੇ ਘਰ ਨੂੰ ਤੇ ਸਾਫ਼ ਕਰ ਲਈਏ ਆਪਾਂ। ਹਰ ਇੱਕ ਵਿਅਕਤੀ ਦੀ ਇਹ ਸੋਸ਼ਲੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਉਹ ਆਪਣੇ ਪਿੰਡ ਦਾ ਸਭ ਤੋਂ ਪਹਿਲਾਂ ਸੋਚੇ। ਔਰ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲੇ ਕਿੰਨੇ ਕੁ ਹੋਣਗੇ? ਪੰਜ ਹੋਣਗੇ, ਵੱਧ ਤੋਂ ਵੱਧ ਦਸ ਜਣੇ ਹੋਣਗੇ, ਠੀਕ ਹੈ ਨਾ? ਤੇ ਜਿਹੜੀ ਲੜਾਈ ਤੁਸੀਂ ਆਲਰੇਡੀ ਲੜੀ ਹੈ, ਪੰਜਾਬ ਦਾ ਤੇ ਇਤਿਹਾਸ ਗਵਾਹ ਹੈ, ਪੰਜਾਬ ਨੇ ਤੇ ਪਤਾ ਨਹੀਂ ਕਿੰਨੀਆਂ ਜੰਗਾਂ ਲੜੀਆਂ ਨੇ। ਜਿਹੜੀ ਲੜਾਈ ਤੁਸੀਂ ਇਹ ਕਿਸਾਨ ਅੰਦੋਲਨ ਦੀ ਲੜ ਕੇ ਆਈ ਸੀਗੀ, ਲੜ ਕੇ ਆਏ ਸੀਗੇ, ਉਹ ਕੋਈ ਛੋਟੀ ਜੰਗ ਨਹੀਂ ਸੀਗੀ। ਉਹ ਸਾਡੇ ਦੇਸ਼ ਦੇ ਰਾਜੇ ਦੇ ਖਿਲਾਫ ਲੜ ਕੇ ਆਏ ਸੀਗੇ, ਜਿਹਦੇ ਕੋਲ ਪਤਾ ਨਹੀਂ ਕਿੰਨੀਆਂ ਤੋਪਾਂ, ਬੰਬ, ਜੇਲਾਂ, ਪਤਾ ਨਹੀਂ ਕੀ ਕੀ ਸੀਗਾ। ਤੁਸੀਂ ਉਹਨਾਂ ਤੋਂ ਨਹੀਂ ਡਰੇ। ਪੰਜਾਬ ਦੇ ਲੋਕ ਇੰਨੇ ਬਗਾਵਤੀ ਨੇ, ਖਾਸ ਕਰਕੇ ਮਾਝੇ ਦੀ ਮੈਂ ਗੱਲ ਕਰਾਂ, ਤੁਸੀਂ ਤੇ ਹਮੇਸ਼ਾ ਹੀ ਹਰ ਇੱਕ ਚੀਜ਼ ਦੇ ਵਿੱਚ ਅੱਗੇ ਰਹਿੰਦੇ ਹੋ। ਤੇ ਆਪਾਂ ਜੇ ਉਸ ਮੁਕੰਮਲ ਰੂਪ ਦੇ ਉੱਤੇ ਉਸ ਜੰਗ ਨੂੰ ਜਾ ਕੇ ਆਡਾ ਲਾ ਕੇ ਆਪਣੀ ਕਿਸਾਨੀ ਵਾਸਤੇ ਆਪਾਂ ਇੱਕਦਮ ਇਕੱਠੇ ਹੋ ਜਾਂਦੇ ਆ, ਤੇ ਇਹ ਵੀ ਇੱਕ ਮੁੱਦਾ ਹੈ, ਇਹ ਵੀ ਇੱਕ ਸਾਂਝਾ ਮੁੱਦਾ ਹੈ ਜਿਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਹੈ ਪਿੰਡਾਂ ਦੇ ਵਿੱਚ। ਇਹ ਸੋਚ ਨਹੀਂ ਰੱਖਣੀ ਚਾਹੀਦੀ ਕਿ ਪੁਲਿਸ ਨੂੰ ਪਤਾ ਆ, ਪੁਲਿਸ ਕਰੂਗੀ, ਪੁਲਿਸ ਨੂੰ ਨਹੀਂ ਪਤਾ ਕੌਣ ਹੈ, ਕੀ ਕਰਦਾ ਹੈ। ਵੇਖੋ, ਇਹ ਹੋ ਗਈਆਂ ਬੁਜ਼ਦਿਲਾਂ ਵਾਲੀਆਂ ਗੱਲਾਂ।
ਫਿਰ ਤੇ ਤੁਸੀਂ ਇਹ ਵੀ ਕਹਿ ਸਕਦੇ ਹੋ ਮਿਨਿਸਟਰਾਂ ਨੂੰ ਨਹੀਂ ਪਤਾ, ਅਧਿਕਾਰੀਆਂ ਨੂੰ ਨਹੀਂ ਪਤਾ ਵੀ ਐਮਐਸਪੀ ਕਿੰਨੇ ਦੇਣੀ ਹੈ। ਇਹ ਗੱਲ ਕਹਿ ਸਕਦੇ ਹੋ ਕਿ ਨਹੀਂ ਕਹਿ ਸਕਦੇ? ਜੋ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਉਲੀਕਿਆ ਹੋਇਆ ਹੈ ਸਾਰੇ ਪੰਜਾਬ ਦੇ ਵਿੱਚ, ਔਰ ਮੈਨੂੰ ਇਹਨਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਮਾਝੇ ਦੀ ਜ਼ਿੰਮੇਵਾਰੀ ਦਿੱਤੀ ਹੈ ਸਾਰੀ। ਬਟ ਮੈਂ ਰਾਜਸਥਾਨ ਦੀ ਹਲਕਾ ਇੰਚਾਰਜ ਹੋਣ ਦੇ ਨਾਤੇ ਨਾਤੇ ਮੈਨੂੰ ਸਭ ਤੋਂ ਪਹਿਲਾਂ ਇਹ ਮੇਰੇ ਵਾਸਤੇ ਜ਼ਰੂਰੀ ਹੈ ਕਿ ਰਾਜਸਥਾਨ ਦੇ ਹਲਕੇ ਦੇ ਵਿੱਚ ਇੱਕ ਇੱਕ ਪਿੰਡ ਦੇ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ, ਤਾਂ ਹੀ ਤੇ ਮੇਰੀ ਮਾਝੇ ਦੀ ਇੰਚਾਰਜ ਬਣਨ ਦਾ ਕੋਈ ਫਾਇਦਾ ਹੈ। ਜੇ ਮੈਂ ਆਪਣੇ ਹਲਕੇ ਦੇ ਵਿੱਚੋਂ ਪਿੰਡਾਂ 'ਚੋਂ ਨਸ਼ਾ ਨਹੀਂ ਖਤਮ ਕਰ ਸਕੀ ਤੇ ਉਹ ਮੇਰੇ ਵਾਸਤੇ ਸਭ ਤੋਂ ਵੱਡੀ ਨਮੋਸ਼ੀ ਦੀ ਗੱਲ ਹੈ। ਠੀਕ ਹੈ ਜੀ। ਉਹ ਦੂਜੀ ਗੱਲ ਇਹ ਕਿ ਬਹੁਤ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਬਹੁਤ ਸਾਰੀਆਂ ਸਰਕਾਰਾਂ ਨੇ ਇਸ ਚੀਜ਼ ਦੇ ਉੱਤੇ ਫੋਕਸ ਕੀਤਾ ਸੀਗਾ ਕਿ ਵੋਟਾਂ ਦੇ ਲਾਗੇ ਅਸੀਂ ਸਾਰੇ ਜਾਣੇ ਇਕੱਠੇ ਹੁੰਦੇ ਹਾਂ। ਅੱਜ ਕੋਈ ਅਸੀਂ ਵੋਟਾਂ ਮੰਗਣ ਨਹੀਂ ਆਏ ਤੁਹਾਡੇ ਕੋਲ, ਅੱਜ ਅਸੀਂ ਸਿਰਫ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਆਏ ਸੀਗੇ। ਠੀਕ ਹੈ। ਉਵੇਂ ਤੇ ਪ੍ਰੋਗਰਾਮ
ਪਹਿਲਾਂ ਤੇ ਮੈਂ ਮੈਂ ਖੁਸ਼ ਹਾਂ ਵੀ ਤੁਸੀਂ ਜਿਹੜੇ ਸਾਰੇ ਕਹਿੰਦੇ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਨਹੀਂ ਹੈਗਾ ਤੇ ਨਾ ਕੋਈ ਵੇਚਦਾ ਤੇ ਨਾ ਕੋਈ ਕਰਦਾ। ਅਸੀਂ ਵੀ ਸਰਕਾਰ ਨੂੰ ਮੈਡਮ ਦੇ ਰਾਹੀਂ ਇਹ ਬੇਨਤੀ ਕਰਾਂਗੇ ਵੀ ਇਸ ਪਿੰਡ ਨੂੰ ਜਿਹੜਾ ਬਣਦਾ ਮਾਣ ਸਨਮਾਨ ਆ ਉਹ ਦਵਾਇਆ ਜਾਵੇ, ਜੇ ਪਿੰਡ ਬਿਲਕੁਲ ਨਸ਼ਾ ਮੁਕਤ ਆ। ਪਰ ਫਿਰ ਵੀ ਜੇਕਰ ਕੋਈ ਇਹ ਅਜਿਹੀ ਕੋਈ ਤੁਹਾਡੇ ਗੱਲ ਨੋਟਿਸ ਹੈਗੀ ਆ ਕਿ ਕੋਈ ਨਸ਼ਾ ਕਰਦਾ ਜਾਂ ਹੋ ਸਕਦਾ ਲੁਕਿਆ ਛੁਪਿਆ, ਤੇ ਉਹਨੂੰ ਸਮਝਾਓ। ਜੇ ਉਹ ਸਮਝਦਾ ਠੀਕ ਹੈ, ਜੇ ਉਹਨੂੰ ਨਸ਼ਾ ਡਾਕਟਰੀ ਸਹਾਇਤਾ ਦੀ ਲੋੜ ਹੈ ਤਾਂ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਤੇ ਆਪਾਂ ਉਹ ਵੀ ਕਰਾਵਾਂਗੇ। ਇਸ ਤੋਂ ਇਲਾਵਾ ਪੰਜਾਬ ਸਰਕਾਰ ਜਿਹੜੀ ਆ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਪ੍ਰੋਗਰਾਮ ਦੀ ਲੜੀ ਚ ਅੱਜ ਤੁਹਾਡੇ ਅਸੀਂ ਹਾਜ਼ਰ ਹੋਏ ਆ।
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ
ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ ਅਸੀਂ ਉਹਨਾਂ ਨੂੰ
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ 'ਚ।
ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ
ਮੈਂ ਗੁਰਮੇਲ ਸਿੰਘ, ਮੈਂਬਰ ਪੰਚਾਇਤ ਪਿੰਡ ਪੰਜੂ ਕਲਾਲ, ਜੋ ਕਿ ਯੁੱਧ ਨਸ਼ਿਆਂ ਵਿਰੁੱਧ ਮੀਟਿੰਗਾਂ ਚੱਲ ਰਹੀਆਂ ਨੇ ਮੈਡਮ ਸੋਨੀਆ ਮਾਨ ਜੀ ਦੀ ਅਗਵਾਈ ਹੇਠ। ਅੱਜ ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਕੀਤਾ ਗਿਆ, ਜੋ ਕਿ ਬਾਰਿਸ਼ ਹੋਣ ਦੇ ਬਾਵਜੂਦ ਵੀ ਬਹੁਤ ਵੱਡਾ ਇਕੱਠ ਹੋਇਆ। ਇਸ ਵਿੱਚ ਸਮੂਹ ਇਲਾਕਾ ਨਿਵਾਸੀ, ਪ੍ਰਸ਼ਾਸਨ, ਐਸ ਐਚ ਓ ਸਤਨਾਮ ਸਿੰਘ, ਜੋ ਕਿ ਆਪਣਾ ਸਾਨੂੰ ਬਹੁਤ ਸੁਚੱਜੇ ਢੰਗ ਦੇ ਨਾਲ ਸਮਝਾ ਕੇ ਗਏ ਕਿ ਕੋਈ ਵੀ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਤਸਕਰ ਜਾਂ ਕੋਈ ਅਧਿਕਾਰੀ ਨਸ਼ਾ ਕਰਦਾ ਵਾ, ਉਹਨੂੰ ਕਿ ਮੁੱਢਲੀ ਜੋ ਕਿ ਮੈਡੀਕਲ ਸੁਵਿਧਾ ਦਿੱਤੀ ਜਾਏਗੀ, ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਮਝਾ ਕੇ ਗਏ ਅਤੇ ਇਸ ਮੁਹਿੰਮ ਦਾ ਹਿੱਸ ਹਿੱਸਾ ਬਣੇ ਸਾਰੇ ਹੀ ਸੱਜਣਾਂ ਨੇ ਬਹੁਤ ਹੀ ਸਤਿਕਾਰਯੋਗ ਮੈਡਮ ਜੀ ਹੁਣਾਂ ਦਾ ਸਾਥ ਦਿੱਤਾ। ਅਤੇ ਬਾਕੀ ਚਲੋ ਜਿੱਦਾਂ ਵੀ ਜਿੱਦਾਂ ਜਿੱਦਾਂ ਅੱਗੇ ਉਹ ਸਾਨੂੰ ਦੱਸਣਗੇ, ਅਸੀਂ ਉਸੇ ਉਸੇ ਢੰਗ ਦੇ ਨਾਲ ਅੱਗੇ ਅੱਗੇ ਆਪਾਂ ਲੋਕਾਂ ਦੇ ਨਾਲ ਵਿਚਰਦੇ ਰਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।